ਜੀ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਤੋਂ, ਪੀਰ ਮੁਹੰਮਦ ਤੋਂ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਜੋ ਅਸੀਂ ਕਾਰਜ ਕਰਦੇ ਰਹਿੰਦੇ ਆ, ਵੀਰਾਂ ਨੂੰ ਪਤਾ ਸਾਰਿਆਂ ਨੂੰ, ਸਾਨੂੰ ਦਰਖਤਾਂ ਨਾਲ ਪ੍ਰੇਮ ਹੋ ਗਿਆ। ਤੇ ਅੱਜ ਅਸੀਂ ਇੱਕ ਵਾਰ ਫਿਰ ਆਪਣੀ ਟੀਮ ਸਾਰੀ ਨਾਲ ਆਏ ਆ ਜੀ ਸਿਵਿਆਂ 'ਚ, ਪੀਰ ਮੁਹੰਮਦ ਦਾ ਸ਼ਮਸ਼ਾਨ ਘਾਟ ਹੈ ਜੀ। ਤੇ ਅਸੀਂ ਸਮੇਂ-ਸਮੇਂ ਸਿਰ ਇਹ ਜਿਹੜੇ ਬੂਟੇ ਲਾਏ ਹੋਏ ਸੀਗੇ, ਇਹਨਾਂ ਦੀ ਕਟਿੰਗ ਕਰਦੇ ਰਹਿੰਦੇ ਆ। ਅੱਜ ਆ ਮੇਰੇ ਨਾਲ ਦਲਜੀਤ ਸਿੰਘ ਸੰਧੂ, ਸੁੱਖ ਕਮਾਈਆਂ, ਗੁਰਵਿੰਦਰ ਸਿੰਘ, ਗੁਰਲਾਲ ਸਿੰਘ ਤੇ ਗੁਰਦਰਸ਼ਨ ਔਜਲਾ। ਤੇ ਅਸੀਂ ਅੱਜ ਇਹਨਾਂ ਜਿਹੜੇ ਬੂਟਿਆਂ ਦੀ ਆ ਪਿੱਛੇ ਤੁਹਾਨੂੰ ਦਿਖਾਵਾਂਗੇ, ਕਟਿੰਗ ਸਾਰੀ ਹੋਣ ਵਾਲੀ ਹੈ ਜੀ। ਤੇ ਅਸੀਂ ਇਹਨਾਂ ਨੂੰ ਕਟਿੰਗ ਕਰਾਂਗੇ ਅੱਜ, ਕਿਉਂਕਿ ਕਟਿੰਗ ਕਰਨ ਦੇ ਨਾਲ ਬੂਟੇ ਇੱਕ ਤਾਂ ਗਰੋਥ ਕਰ ਜਾਂਦੇ, ਉੱਪਰ ਵੱਧ ਜਾਂਦੇ ਆ, ਤੇ ਇੱਕ ਥੋੜਾ ਸਾਫ ਸੁਥਰਾ ਥੱਲੇ ਹੋ ਜਾਂਦਾ ਥਾਂ। ਤੇ ਜਿਹੜੀ ਮੈਂ ਇੱਕ ਖਾਸ ਆਪਣੇ ਸਾਰੇ ਮਿੱਤਰਾਂ ਨੂੰ ਔਰ ਦੋਸਤਾਂ ਨੂੰ ਔਰ ਸਾਰੇ ਪੰਜਾਬ ਨੂੰ ਇੱਕ ਬੇਨਤੀ ਕਰਨੀ ਹੈ, ਉਹ ਵੀ ਧਿਆਨ ਨਾਲ ਮੇਰੀ ਸੁਣ ਲਵੋ, ਕਿ ਆਮ ਤੌਰ ਤੇ ਪਿੰਡਾਂ 'ਚ ਸ਼ਮਸ਼ਾਨ ਘਾਟਾਂ ਜਾਣ ਦਾ ਮੌਕਾ ਮਿਲਦਾ ਰਹਿੰਦਾ ਹੈ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ। ਤੇ ਪਿੰਡ ਵਾਸੀ ਕਈ ਵਾਰ ਕੀ ਕਰਦੇ ਕਿ ਸ਼ਮਸ਼ਾਨ ਘਾਟ ਸਾਫ਼ ਨਾ ਹੋਣ ਕਰਕੇ ਨਾ ਉਸੇ ਦਿਨ ਹੀ ਜਲਦਬਾਜ਼ੀ 'ਚ ਕੋਈ ਦਿਹਾੜੀਆ ਭੇਜ ਕੇ ਜਾਂ ਹੋਰ ਪਿੰਡ ਦੇ ਭੇਜ ਕੇ ਨਾ ਜੀ ਸਫਾਈ ਕਰ ਰਹੇ ਹੁੰਦੇ ਨੇ। ਉਹ ਵੀ ਥੋੜੀ ਜਿੱਥੇ ਸੰਸਕਾਰ ਕਰਨ ਵਾਲੀ ਜਗ੍ਹਾ ਹੁੰਦੀ ਹੈ, ਥੋੜੀ ਜਗ੍ਹਾ ਤੇ ਸਫਾਈ ਕੀਤੀ ਹੁੰਦੀ ਹੈ। ਵੇਖੋ, ਅਸੀਂ ਇਹ ਵੀ ਅਹ, ਬੇਨਤੀ ਕਰਦੇ ਹਾਂ ਆਪਦੀ ਟੀਮ ਵੱਲੋਂ ਕਿ ਵੀਰ ਮੇਰਿਓ, ਕੋਈ ਸਮਾਂ ਨਹੀਂ ਲੱਗਦਾ, ਪਿੰਡੋਂ ਜੇ ਪੰਜ ਸੱਤ ਨੌਜਵਾਨ ਤੁਸੀਂ ਇੱਕ ਟੀਮ ਬਣਾ ਲਵੋ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਸ਼ਮਸ਼ਾਨ ਘਾਟ ਜਿੱਦਾਂ ਸਾਡੇ ਦੇਖੋ ਬਹੁਤ ਹੀ ਵਧੀਆ ਅਸੀਂ ਕੀਤਾ ਹੋਇਆ ਆਪਦਾ, ਦੇਖੋ ਸਮ- ਸਾਰੇ ਬੰਨੇ ਕਿਤੇ ਇੰਨਾ ਘਾਹ ਨਹੀਂ, ਕੋਈ ਗੰਦਗੀ ਨਹੀਂ ਹੈਗੀ। ਤੇ ਮੈਂ ਕਹਿੰਦਾ ਜੀ, ਜੇ ਪਿੰਡਾਂ 'ਚ ਇਦਾਂ ਅਸੀਂ ਨੌਜਵਾਨ ਵੀਰ ਲਗਾਤਾਰ ਹੀ ਸ਼ਮਸ਼ਾਨ ਘਾਟ ਦੀ ਇਦਾਂ ਸਫਾਈ ਕਰਦੇ ਰਹੀਏ, ਬੈਠਣ ਲਈ ਵਧੀਆ ਥਾਂ ਬਣਿਆ ਹੋਵੇ, ਤੇ ਬੜਾ ਚੰਗਾ ਹੋਊਗਾ। ਤੇ ਸਾਨੂੰ ਇੱਕ ਉਹ ਜਿਹੜੀ ਨਮੋਸ਼ੀ ਜੀ ਸਾਨੂੰ ਉਸ ਦਿਨ ਹੁੰਦੀ ਜਿਸ ਦਿਨ ਪ੍ਰਾਣੀ ਚੜ੍ਹਾਈ ਕਰਦਾ ਹੈ, ਸਾਨੂੰ ਉਹ ਅ, ਨਹੀਂ ਝੱਲਣੀ ਪੈਗੀ। ਤੇ ਚਲੋ, ਮੇਰਾ ਦਰਸ਼ਨ ਵੀਰ ਕੁਝ ਕਹਿਣਾ ਚਾਹੁੰਦਾ, ਪੰਚਾਇਤ ਮੈਂਬਰ ਨੇ ਮੌਜੂਦਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਵੀਰ ਜੀ ਪਤਾ ਸਭ ਤੋਂ ਵਧੀਆ ਗੱਲ ਕੀ ਲੱਗੀ ਆ, ਅੱਜ ਕੱਲ ਦੇ ਜਦੋਂ ਦਿਨ ਆਉਂਦੇ ਨਾ, ਆਪਾਂ ਵੇਖਦੇ ਆ ਕਿ ਬੂਟੇ ਲਗਾਉਂਦੇ ਬਹੁਤ ਵੀਰ ਨੇ, ਪਰ ਉਸ ਤੋਂ ਬਾਅਦ ਜਿਹੜੇ ਸਾਂਭ ਸੰਭਾਲ ਵੱਲੋਂ ਲੈ ਰਹਿ ਜਾਂਦੇ ਨੇ। ਤਾਂ ਸਭ ਤੋਂ ਵਧੀਆ ਇਹ ਲੱਗਾ ਕਿ ਜਿਹੜਾ ਤੁਸੀਂ ਅੱਜ ਆਏ ਜੇ, ਆਪਣੇ ਲਗਾਏ ਹੋਏ ਬੂਟਿਆਂ ਨੂੰ ਪਾਣੀ ਤੇ ਇਹਨਾਂ ਦੀ ਕਾਂਟ ਛਾਂਟ ਕਰਨ ਦੇ, ਜਿੰਨੀ ਕਾਂਟ ਛਾਂਟ ਕਰੋਗੇ ਓਨਾ ਇਹਨਾਂ ਨੂੰ ਕਹਿੰਦੇ ਵੀ ਗਰੋਥ ਜਾਂ ਜਵਾਨੀ ਹੈ ਨਾ, ਜ਼ਿਆਦੀ ਜਵਾਨੀ ਚੜੂਗੀ। ਆਪਾਂ ਦੇਖਦੇ ਹਾਂ ਕਿ ਰੁੱਖ ਲਾਉਂਦੇ ਬਹੁਤ ਅੱਜ ਕੱਲ, ਬਹੁਤ ਫੋਟੋਆਂ ਵੀ ਖਿੱਚਦੇ ਆ, ਅਖਬਾਰਾਂ 'ਚ ਵੀ ਆਉਂਦੀਆਂ, ਆਪਾਂ ਵੇਹਣੇ ਆ, ਪਰ ਉਸ ਤੋਂ ਬਾਅਦ ਸਾਂਭ ਸੰਭਾਲ ਨਹੀਂ ਹੁੰਦੀ ਉਹਨਾਂ ਦੀ।
ਧੰਨਵਾਦ ਔਜਲਾ ਸਾਹਿਬ ਤੁਹਾਡਾ ਵੀ, ਤੁਸੀਂ ਸਾਡੀ ਅੱਜ
ਇਸ ਲਈ ਆਪਾਂ ਜ਼ਰੂਰੀ ਸਾਂਭ ਸੰਭਾਲ ਜਿਹੜੀ ਤੁਸੀਂ ਕਰ ਰਹੇ ਜੇ, ਬਹੁਤ ਵਧੀਆ ਉਪਰਾਲਾ ਤੁਹਾਡਾ।
ਤੇ ਧੰਨਵਾਦ ਤੁਹਾਡਾ ਵੀ, ਤੁਸੀਂ ਅੱਜ ਸਾਡੇ ਨਾਲ ਆਏ ਹੋ ਸੇਵਾ ਕਰਨ। ਤੇ ਚਲੋ ਦੋਸਤੋ, ਇਹ ਸਾਂਝ ਪਾਉਣੀ ਸੀਗੀ ਤੇ ਅਸੀਂ ਲੱਗੇ ਹੁਣ ਕੰਮ ਕਰਨ ਜੀ। ਧੰਨਵਾਦ, ਜੁੜੇ।